ਮੁਰਦਾਬਾਦ,
ਬੋਤਲ ਸਰਪੰਚ ਨਹੀਂ ਬੋਤਲ ਦੀ ਘਟੀਆ ਸੋਚ ਬੋਤਲ ਸਰਪੰਚ ਨਹੀਂ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਨੂੰ ਇਨਸਾਫ ਮਿਲਣਾ ਚਾਹੀਦਾ,
ਮਿਲਣਾ ਚਾਹੀਦਾ, ਮਿਲਣਾ ਚਾਹੀਦਾ।
ਭਗਵੰਤ ਮਾਨ ਸਰਕਾਰ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਅਸੀਂ ਇਨਸਾਫ ਦੀ ਮੰਗ ਕਰਦੇ ਆ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ। ਇੱਥੇ ਕੱਲ ਨੂੰ ਕੋਈ ਗੱਟਰ ਦੇ ਵਿੱਚ ਡਿੱਗ ਕੇ ਕਿਸੇ ਦੀ ਮੌਤ ਹੁੰਦੀ ਆ ਤਾਂ ਇਹ ਮਤਲਬ ਕੌਣ, ਸਰਪੰਚ ਦੀ ਜ਼ਿੰਮੇਵਾਰੀ ਹੋਊਗੀ।
ਜ਼ਿੰਮੇਵਾਰ।
ਗਟਰ ਵਿੱਚ ਡਿੱਗੇ ਵੀ ਸਕੂਟਰੀ ਲੈ ਕੇ ਬੰਦੇ ਵਿੱਚ।
ਬਹੁਤ ਬੰਦੇ ਜ਼ਖਮੀ ਵੀ ਹੋਏ, ਡਿੱਗੇ ਵੀ ਆ।
ਆ ਮੁੰਡੇ ਦਾ ਡੈਡੀ ਡਿੱਗਿਆ ਗਟਰ ਦੇ
ਪਿੰਡ ਦੇ ਬਰਾਬਰ ਵੋਟ ਆ ਸਾਡੇ, ਪਰ ਕੰਮ ਕੋਈ ਨਹੀਂ ਹੋ ਰਿਹਾ।
ਇੱਥੋਂ ਸਾਡੀ ਛੇ
ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਈ ਤੇ ਤੁਸੀਂ ਸਾਡੇ ਨਾਲ ਜੁੜੇ ਹੋ daily jagraon news ਦੇ ਨਾਲ। ਸੋ ਅਸੀਂ ਅਹ, ਬਿਜਲੀ ਘਰ ਕਲੋਨੀ ਦੇ ਵਿੱਚ ਖੜੇ ਆ। ਇਹ ਮਹੱਲਾ ਪੈਂਦਾ ਜੀਟੀ ਰੋਡ, ਸਾਹਮਣੇ ਦੇਖ ਸਕਦੇ ਹੋ ਤੁਸੀਂ ਜੀਟੀ ਰੋਡ ਜਾ ਰਿਹਾ ਵਾ, ਉਸ ਦੇ ਨਾਲ ਇਹ ਗਲੀ ਬਿਲਕੁਲ ਖੱਬੇ ਪਾਸੇ ਆ ਰਹੀ ਆ। ਸਾਰਾ ਮਹੱਲਾ ਇੱਥੇ ਇਕੱਠਾ ਹੋਇਆ। ਕਾਰਨ ਕਾਰਨ ਤੁਹਾਨੂੰ ਦਿਖਾਉਂਦੇ ਆ ਵੀ ਇਹ ਜਿਹੜੀ ਅਹ, ਰੋਡ ਬਣੀ ਹੋਈ ਹੈ, ਇਸ ਦੇ ਉੱਤੇ ਪਾਇਆ ਹੋਇਆ ਸੀਵਰੇਜ ਜਿਹੜਾ ਕਿ ਨੌ ਦਸ ਫੁੱਟ ਡੂੰਘਾ ਪਿਆ ਹੋਇਆ ਵਾ। ਮਹੱਲੇ ਵਾਲਿਆਂ ਦੀ ਸ਼ਿਕਾਇਤ ਆ ਵੀ ਇਹ ਕੁਝ ਮਹੀਨੇ ਦੇ ਵਿੱਚ ਹੀ ਪਹਿਲੀ ਬਰਸਾਤ ਦੇ ਨਾਲ ਨਾਲ ਹੀ ਇਹ ਸੀਵਰੇਜ ਦਬ ਗਿਆ ਵਾ ਤੇ ਕਈ ਜਗ੍ਹਾ ਦੇ ਵਿੱਚੋਂ ਪਾਣੀ ਵੀ ਸਿਮਿਆ ਹੋਇਆ ਵਾ। ਕਾਰਨ ਉਹਦਾ ਵੀ ਵਿੱਚ ਉਹਦੇ ਪੈਪ ਹੀ ਨਹੀਂ ਹੈਗਾ। ਸੋ ਅਸੀਂ ਇਸ ਦੇ ਸੰਬੰਧ ਵਿੱਚ ਸਭ ਤੋਂ ਪਹਿਲਾਂ ਆ ਕੇ ਸਰਪੰਚ ਬੋਤਲ ਵਾਲੇ ਮੈਡਮ ਨੂੰ ਫੋਨ ਕੀਤਾ ਵਾ, ਜਿਨ੍ਹਾਂ ਨੇ ਕਿਹਾ ਵੀ ਜਿਹੜਾ ਇਹ ਇੱਥੇ ਠੇਕੇਦਾਰ ਲੱਗਿਆ ਸੀ ਉਹਦਾ ਇਹ ਗਲਤੀ ਹੋ ਸਕਦੀ ਆ। ਸੋ ਅੱਜ ਸਰਪੰਚ ਸਾਹਿਬ ਅਸੀਂ ਇੱਥੇ ਬੁਲਾਉਣਾ ਚਾਹੁੰਦੇ ਸੀਗੇ, ਪਰ ਉਹ ਅੱਜ ਅ, ਜਗਰਾਉਂ 'ਚ ਨਹੀਂ ਹੈਗੇ, ਉਹ ਕਿਤੇ ਬਾਹਰ ਗਏ ਹੋਏ ਆ। ਅਸੀਂ ਉਹਨਾਂ ਦੀ ਪੱਖ ਜਾਣਨੇ ਆ ਵਾ, ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਵਾ ਵੀ ਇਹਦੇ 'ਚ ਘਟੀਆ ਮਟੀਰੀਅਲ ਲੱਗਿਆ ਹੋ ਸਕਦਾ ਵਾ ਜਾਂ ਸ- ਜਿਹੜਾ ਵੀ ਠੇਕੇਦਾਰ ਆ ਉਹਦੀ ਅਣਗਹਿਲੀ ਹੋ ਸਕਦੀ ਆ। ਮਹੱਲਾ ਪੂਰਾ ਇਕੱਠਾ ਹੋਇਆ ਵਾ, ਉਹਨਾਂ ਨਾਲ ਕਰਦੇ ਆ ਗੱਲਬਾਤ, ਪੁੱਛਦੇ ਆ ਕੀ ਦੁੱਖ ਤਕਲੀਫ ਆ ਜੀ। ਆ ਜਾਓ ਜੀ। ਲਓ ਲਓ।
ਨਾਰੇ ਲਾ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਹਾਂ, ਪ੍ਰਧਾਨ ਪ੍ਰਿਤਪਾਲ ਸਿੰਘ ਜੀ।
ਪ੍ਰਧਾਨ ਜੀ, ਅੱਜ ਇੱਥੇ ਤੁਸੀਂ ਖੜੇ ਆ, ਇਕੱਠੇ ਹੋਏ ਆ, ਸਾਰਾ ਮਹੱਲਾ ਆਇਆ ਹੋਇਆ ਵਾ, ਕੀ ਕਾਰਨ ਆ?
ਇਹ ਪਿੰਡ ਬੋ- ਬੋਤਲਵਾਲਾ ਦੀ ਪੰਚਾਇਤ ਦਾ ਏਰੀਆ ਜੀ। ਇਹ ਸਾਡੀ ਗਲੀ ਦਾ ਮਤਲਬ ਲੱਖਾਂ ਰੁਪਈਆ ਦੀ ਗ੍ਰਾਂਟ ਆਈ ਆ, ਪਰ ਇਹਦੇ ਵਿੱਚ ਪੈਪ ਹੀ ਹੈ ਨਹੀਂ ਕਿ ਗੁੰਮ ਆ, ਤੇ ਜਿੱਥੋਂ ਸੀਵਰੇਜ ਜੁੜਿਆ ਵਾ ਉੱਥੋਂ ਚੌਦਾਂ ਫੁੱਟ ਡੂੰਘਾ ਵਾ, ਪਾਣੀ ਬੈਕ ਮਾਰਦਾ ਜੀ। ਤੇ ਸਰਪੰਚਣੀ ਨੇ ਲੱਖਾਂ ਰੁਪਈਆ ਦਾ ਇਹਦੇ ਵਿੱਚੋਂ ਖਾਧਾ ਵਾ, ਵਿੱਚ ਪੈਪ ਹੀ ਹੈ ਨਹੀਂ, ਜਿਹੜਾ ਤੁਸੀਂ ਮੂਵੀ ਵਿੱਚ ਵੇਖ ਸਕਦੇ ਆ।
ਮੇਨ ਮੇਨ ਤੁਹਾਨੂੰ ਇੱਕ ਹੋਰ ਵੱਡੀ ਚੀਜ਼ ਦਿਖਾਵਾਂ, ਇਹਨਾਂ ਨੇ ਇੱਥੇ ਆਪਣੀ ਜੇਸੀਬੀ ਮੰਗਾ ਕੇ ਅੱਜ ਇੱਥੇ ਜਦੋਂ ਪੈਪ ਨੂੰ ਪੱਟਿਆ ਗਿਆ ਵਾ, ਪੈਪ ਦੇ ਵਿੱਚ ਪਾਣੀ ਜ਼ਰੂਰ ਹੈਗਾ ਵਾ, ਪਰ ਇਹਦੇ ਵਿੱਚ ਨਾ ਤਾਂ ਕੋਈ ਹੌਦੀ ਆ ਤੇ ਨਾ ਹੀ ਪੈਪ ਆ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਆ ਜੀ ਇਸ ਮਸਲੇ ਉੱਤੇ?
ਅਸੀਂ ਇਹ ਕਹਿੰਦੇ ਆ ਜੀ, ਜਿਹੜੇ ਅਧਿਕਾਰੀ ਪ੍ਰਸ਼ਾਸਕ ਜ਼ਿੰਮੇਵਾਰ ਆ, ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਆ। ਪੈਪ ਵੀ ਹੈ ਨਹੀਂ, ਗੱਟਾ ਵੀ ਹੈ ਨਹੀਂ, ਪਰ ਇਹ ਹੁਣ ਮਤਲਬ ਚਾਰਾਂ ਮਹੀਨਿਆਂ ਦੇ ਵਿੱਚ ਹੀ ਇਹ ਦਬ ਗਈ ਆ ਜੀ। ਇੱਥੇ ਲੋਕਾਂ ਦੀ ਤੇ ਜਾਨ ਦਾ, ਮੌਤ ਦਾ ਖਦਸ਼ਾ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ।
ਇੱਥੇ ਕਿੰਨੇ ਇਹ ਇਹ ਮਹੱਲੇ ਦੇ ਵਿੱਚ ਕਿੰਨੇ ਘਰ ਆ, ਕਿੰਨੇ ਪਰਿਵਾਰ
ਇਸ ਬਾਹਰ ਦੀਆਂ ਸਾਡੇ ਦੀਆਂ ਪੰਜ ਸੌ ਛਿਆਸੀ ਵੋਟਾਂ ਨੇ।
ਜੀ?
ਇੱਥੋਂ ਵੋਟਾਂ ਲੈ ਕੇ ਮਤਲਬ ਚਲੇ ਜਾਂਦੇ ਆ, ਮੁੜ ਕੇ ਜਦੋਂ ਅਸੀਂ ਕੋਈ ਇਹਨਾਂ ਕੋਲੇ ਜਾਂਦੇ ਆ ਕੰਮ ਕਰਨ ਨੂੰ, ਨਾ ਕੋਈ ਕੰਮ ਕਰਦੇ ਆ। ਇਹ ਗੌਰਮੈਂਟ ਦਾ, ਭਗਵੰਤ ਮਾਨ ਸਰਕਾਰ ਨੇ ਗ੍ਰਾਂਟ ਦਿੱਤੀ ਸੀ, ਇਹਨਾਂ ਨੇ ਇਹ ਵੀ ਕੰਮ ਵਿੱਚੋਂ ਪੈਸੇ ਖਾ ਗਏ, ਠੇਕੇਦਾਰ ਵੀ ਲੋਕਾਂ ਤੋਂ ਘਰੋਂ ਘਰੋਂ ਪੈਸੇ ਲੈ ਕੇ ਚਲਿਆ ਗਿਆ।
ਅਸੀਂ ਤੁਹਾਡੇ ਇੱਥੇ ਆਉਣ ਤੋਂ ਪਹਿਲਾਂ ਸਰਪੰਚ ਸਾਹਿਬ ਨੂੰ ਫੋਨ ਲਾਇਆ ਸੀ, ਜਿਨ੍ਹਾਂ ਨੇ ਕਿ ਖੁਦ ਮੰਨਿਆ ਵੀ ਇਹਦੇ 'ਚ ਠੇਕੇਦਾਰ ਦੀ ਗਲਤੀ ਹੋ ਸਕਦੀ ਹੈ।
ਇਹ ਸਰਪੰਚੀ ਸਰਪੰਚਣੀ ਦੀ ਕਾਹਦੀ ਜ਼ਿੰਮੇਵਾਰੀ ਆ? ਇਹ ਠੇਕੇਦਾਰ ਦੀ ਜ਼ਿੰਮੇਵਾਰੀ ਆ ਕਿ ਮਿਸਤਰੀ ਦੀ ਜ਼ਿੰਮੇਵਾਰੀ ਆ ਕਿ ਪ੍ਰਸ਼ਾਸਕ ਦੀ ਜ਼ਿੰਮੇਵਾਰੀ ਆ? ਸਰਪੰਚ ਇਹਦਾ ਦੋਸ਼ੀ ਸਰਪੰਚ ਆ ਜੀ, ਸਰਪੰਚ ਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਆ। ਇਹਦੇ
ਇਹ ਗਲੀ ਜਦੋਂ ਅਸੀਂ ਅੰਦਰ ਐਂਟਰ ਹੋਏ ਆ, ਗਲੀ ਥਾਂ ਥਾਂ ਤੋਂ ਦਬੀ ਹੋਈ ਆ, ਕਾਰਨ ਕੀ ਸਮਝਦੇ ਜੀ?
ਇਹ ਇਹ ਇਹਦੇ ਵਿੱਚੋਂ ਘਪਲਾ ਕੀਤਾ, ਉਹ ਖਾ ਗਈ ਰੁਪਈਆ ਖਾ ਗਈ ਸਰਪੰਚਣੀ।
ਜੀ
ਮਟੀਰੀਅਲ ਮਾੜਾ, ਲੋਕ ਵਿੱਚ ਗੱਡੇ ਆ, ਵਿੱਚ ਡਿੱਗਦੇ ਆ, ਘਟੀਆ ਮਟੀਰੀਅਲ ਲਾਇਆ, ਪੈਸੇ ਖਾ ਗਈ, ਗਟਕਾ ਵੀ ਹੈ ਨਹੀਂ, ਗਟਕਾ ਥੱਲੇ ਨਹੀਂ ਪਾਇਆ।
ਨਹੀਂ ਪਾਇਆ ਤੁਹਾਨੂੰ
ਸਾਰੀ ਪੱਟ ਕੇ ਇਨਕੁਆਇਰੀ ਕਰਾਓ, ਜਾਂ ਸਾਨੂੰ ਮੌਤ, ਜੇ ਮੈਂ ਗਲਤ ਬੋਲਾਂ ਸਾਨੂੰ ਮੌਤ ਦੀ ਸਜ਼ਾ ਦੇ ਦਿਓ, ਜੇ ਮੈਂ ਗਲਤ ਬੋਲਾਂ।
ਜੀ ਪ੍ਰਦੀਪ ਜੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਾਈ ਜੀ, ਆਹ ਗਲੀ ਬਣੀ ਨੂੰ ਹਜੇ ਬੜਾ ਟਾਈਮ ਨਹੀਂ ਹੋਇਆ। ਸੀਵਰੇਜ ਪ- ਦੋ ਕੁ ਸਾਲ ਪਹਿਲਾਂ ਪਿਆ ਵਾ, ਸੀਵਰੇਜ ਚਾਲੂ ਹੁਣ ਹੋਇਆ ਵਾ, ਉਹ ਸਾਰਾ ਭਰ ਗਿਆ ਪਿੱਛੇ ਤੱਕ।
ਹੂੰ ਇਹ ਕਿੰਨਾ ਚਿਰ ਪਹਿਲਾਂ ਸੀਵਰੇਜ ਪੈ ਚੁੱਕਿਆ ਸੀ ਇੱਥੇ?
ਸੀਵਰੇਜ ਤਕਰੀਬਨ ਦੋ ਹਜ਼ਾਰ ਬਾਈ ਚ ਮੇਰੇ ਖਿਆਲ ਨਾਲ ਪਾਇਆ ਲਗਭਗ।
ਦੋ ਹਜ਼ਾਰ ਬਾਈ ਚ। ਹੁਣ ਜਦੋਂ ਇਹ ਪਹਿਲਾਂ ਤਾਂ ਤੁਸੀਂ ਦੱਸਦੇ ਨਾ ਬੰਦ ਸੀਗਾ, ਇਹ ਪਾਣੀ ਹੁਣ ਛੱਡਿਆ ਗਿਆ ਤੇ ਸੀਵਰੇਜ ਹੁਣ ਚਾਲੂ ਕੀਤਾ ਗਿਆ।
ਤੇ ਹਾਂਜੀ ਹਾਂ, ਪਹਿਲਾਂ ਇਹ ਇਹ ਚਾਲੂ ਨਹੀਂ ਸੀਗਾ ਸੀਵਰੇਜ, ਹੁਣ ਚਾਲੂ ਕੀਤਾ ਵਾ।
ਜੀ
ਹੁਣ ਇਹਦੇ ਵਿੱਚ ਅਸੀਂ ਆਹ ਪਾਣੀ ਪਿੱਛੋਂ ਭਰ ਗਿਆ, ਸਾਰਾ ਬਲੌਕ ਹੋ ਗਿਆ।
ਜੀ
ਹੁਣ ਜਦੋਂ ਪੱਟ ਕੇ ਦੇਖਦੇ ਆ, ਮੂਹਰਲੀਆਂ ਹੋਦੀਆਂ ਸੁੱਕੀਆਂ ਪਈਆਂ ਨੇ।
ਅੱਛਾ ਜੀ
ਇੱਥੋਂ ਜਦੋਂ ਪੱਟਿਆ, ਇੱਥੇ ਪਾਈਪ ਹੀ ਹੈ ਨਹੀਂਗਾ।
ਜੀ
ਤੇ ਆਹ ਜਿਹੜੀ ਗਲੀ ਬਣੀ ਆ, ਸਾਰੀ ਦਬ ਗਈ, ਦੇਖ ਲਓ, ਇਹ ਘਟੀਆ ਤਰੀਕੇ ਨਾਲ ਬਣਾਈ ਗਈ ਆ। ਨਹੀਂ ਗਲੀ ਬਹਿ ਨਹੀਂ ਸਕਦੀ।
ਤੁਸੀਂ ਮਹੱਲੇ ਦੇ ਮੋਹਤਬਰ ਬੰਦੇ ਆ, ਜਦੋਂ ਤੁਸੀਂ ਇਹ ਗਲੀ ਤਿਆਰ ਹੋ ਰਹੀ ਸੀ, ਤੁਸੀਂ ਆਪਾਂ ਦੇਖਿਆ ਨਹੀਂ ਆਸੇ ਪਾਸੇ ਵੀ ਇਹ ਜਗ੍ਹਾ ਤੇ ਪਾਈਪ ਕਿਉਂ ਨਹੀਂ ਪਾਈ?
ਬਾਈ, ਅਸੀਂ ਪੂਰੀ ਗੌਰ ਰੱਖੀ ਆ। ਹੁਣ ਕਈ ਵਾਰ ਬੰਦਾ ਉਹਦੇ ਕੰਮ ਕਾਰ ਵੀ ਚਲਾ ਜਾਂਦਾ, ਉਹ ਤਾਂ ਹਰ ਕੰਮ ਸਾਡੇ ਨਿਗਾਹ 'ਚ ਹੀ ਹੋਇਆ ਪੂਰਾ। ਅਸੀਂ ਜ਼ੋਰ ਲਾਇਆ ਹੋਇਆ ਕੰਮ ਵਾਸਤੇ, ਮਿਹਨਤ ਕੀਤੀ ਆ ਪੂਰੀ।
ਜੀ
ਇਹ ਪੈਸੇ ਵੀ ਸਿੱਧੀ ਗ੍ਰਾਂਟ ਪਵਾਈ ਸੀਗੀ, ਉਹ ਵੀ ਸਾਡੇ ਪੂਰੇ ਨਹੀਂ ਲੱਗੇ ਇੱਥੇ। ਸਹੀ ਮੈਨੇ ਜਿਹੜੀ ਆ ਅਜੇ ਸਾਡਾ ਏਰੀਆ ਸਾਰਾ ਕਵਰ ਹੋ ਜਾਣਾ ਸੀਵਰੇਜ ਨਾ, ਇਹ ਇੱਕ ਪਾਸਾ ਹੀ ਜਾਣ, ਉਹ ਜਗ੍ਹਾ ਨੇ ਕਵਰ ਕੀਤਾ, ਅਜੇ ਉਧਰ ਕੀਤਾ ਨਹੀਂ।
ਜੀ
ਅਜੇ ਸਾਡੇ ਵਾਲੇ ਪੈਸੇ ਜਿਹੜੇ ਬਚੇ ਸੀ, ਉਹ ਗ੍ਰਾਂਟ ਵਾਪਸ ਮੁੜ ਗਈ ਹੈ।
ਇਸ ਦੇ ਸੰਬੰਧ ਵਿੱਚ ਤੁਸੀਂ ਸਰਪੰਚ ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ ਕੋਈ?
ਮੈਂ ਅਸੀਂ ਤਾਂ ਬਹੁਤ ਵਾਰੀ ਕਹਿੰਦੇ ਰਹਿੰਦੇ ਸੀ, ਪਰ ਉਹ ਸਾਡੀ ਨਹੀਂ ਸੁਣਦੇ ਸੀ, ਉਹ ਆਪਦੀ ਮਰਜ਼ੀ ਕਰਦੇ। ਹੋਰ ਤੁਹਾਨੂੰ ਦੱਸਦਾ ਜੀ, ਇੱਕ ਜਿਹੜੀ ਆ ਗਲੀ ਬਣੀ ਆ ਨਾ, ਹਜੇ ਇਹਦੀ ਮੇਰੇ ਹਿਸਾਬ ਨਾਲ ਮਹਿਕਮੇ ਨੂੰ ਪੇਮੈਂਟ ਵੀ ਨਹੀਂ ਹੋਈ ਤੇ ਗਲੀ ਸਾਰੀ ਵਹਿ ਵੀ ਟੁੱਟ ਵੀ ਗਈ ਹੈ।
ਜੀ ਜੀ
ਤੇ ਹੁਣ ਇਹ ਪ੍ਰਸ਼ਾਸਨ ਜ਼ਿੰਮੇਵਾਰ, ਜਿਹੜੇ ਜ਼ਿੰਮੇਵਾਰ ਜਿਹੜੇ ਅਧਿਕਾਰੀ ਆ ਤੇ ਜਿਹੜੇ ਉਹ ਬਣਾਉਣ ਵਾਲੇ ਆ, ਇਹ ਤਾਂ ਹੁਣ ਉਹ ਕਰ ਦੇਖ ਸਕਦੇ, ਦੱਸ ਸਕਦੇ ਵੀ ਇਹਦਾ ਹੁਣ ਕੀ ਹਿਸਾਬ ਕਿਤਾਬ ਹੋ ਸਕਦਾ।
ਜੀ
ਟੁੱਟ ਗਈ ਗਲੀ ਆ ਸਾਰੀ, ਸੀਵਰੇਜ ਸਾਰਾ ਵਹਿ ਗਿਆ।
ਸੋ ਮਹੱਲਾ ਵਾਸੀਆਂ ਨੂੰ ਪੂਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੋਊਗਾ, ਉਹਨਾਂ ਦਾ ਗਟਰ ਜਿਹੜਾ ਬੰਦ ਹੋ ਗਿਆ।
ਬਿਲਕੁਲ ਜੀ, ਇੱਕ ਮੇਨ ਰਸਤਾ ਸਾਰਾ ਇਹਨਾਂ ਦਾ ਮਹੱਲੇ ਦਾ ਹੀ ਆ ਜੀ। ਹੁਣ ਜੇ ਅਸੀਂ ਤੇ ਹੋਦੀਆਂ ਪੱਟ ਕੇ ਇਹਨੂੰ ਠੀਕ ਕਰਾਂਗੇ ਤੇ ਲੰਘਾਂਗੇ ਕਿੱਧਰ ਦੀ ਮਹੱਲੇ ਵਾਲੇ?
ਜੀ ਜੀ ਉਹ ਦੇਖਿਆ ਹੋਇਆ ਹਲਕਾ ਏਰੀਆ ਵੀ ਥੋੜਾ ਛੋਟਾ ਹੀ ਆ।
ਆਹ ਗਲੀ ਦਸ ਗਿਆਰਾਂ ਫੁੱਟ ਦੀ ਗਲੀ ਸਾਰੀ, ਗਿਆਰਾਂ ਫੁੱਟ ਦੀ
ਗਿਆਰਾਂ ਫੁੱਟੀ ਆ ਜੀ, ਗਿਆਰਾਂ ਫੁੱਟੀ ਗਲੀ ਆ,
ਜੇ ਗੱਡੀ ਗੁੱਡੀ ਆਉਂਦੀ ਆ, ਗੱਡੀ ਵੀ ਅੰਦਰ ਨਹੀਂ ਆਉਣੀ ਸਹੀ।
ਗਲੀ ਆ। ਆ ਹੁਣ ਹੀ ਆਪਾਂ ਇੱਥੇ ਹੋਦੀ ਪੱਟ ਕੇ ਨਿਕਲ ਹੀ ਨਹੀਂ ਸਕਦੀ, ਕਾਰ ਹੀ ਨਹੀਂ ਆਉਂਦੀ, ਲੰਘ ਹੀ ਹੈ ਨਹੀਂ ਕੋਈ।
ਉਹ ਗੱਡੀ ਆਈ ਨਹੀਂ ਸਕਦੀ ਜੀ, ਗੱਡੀ ਆਈ ਨਹੀਂ ਸਕਦੀ।
ਜੀ ਸੋ ਬੀਬੀਆਂ ਵੀ ਆਈਆਂ ਹੋਈਆਂ, ਬੀਬੀਆਂ ਦੇ ਪੁੱਛਦੇ ਆ ਕੀ ਕਾਰਨ ਆ। ਮਾਤਾ ਜੀ, ਕੀ ਨਾਂ ਜੀ ਆਪਣਾ?
ਕੁਲਦੀਪ ਕੌਰ।
ਭੈਣ ਜੀ, ਇਹ ਗਲੀ ਤੁਹਾਡੀ ਬਣੀ ਆ, ਥੋੜਾ ਚਿਰ ਹੋਇਆ ਕਹਿੰਦੇ ਚੱਲਦੀ ਨੂੰ, ਤੁਹਾਡੇ ਆਪਣਾ ਸੀਵਰੇਜ ਬੰਦ ਹੋ ਗਿਆ, ਗਲੀ ਵੀ ਵਹਿ ਗਈ ਹੈ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਕਈ ਘਰ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੇ ਅਜੇ ਇੱਕ ਮਹੀਨਾ ਹੀ ਹੋਇਆ ਸੀਵਰੇਜ ਪਾਇਆ ਨੂੰ, ਤੇ ਪਿੱਛੋਂ ਥੋੜੇ ਜਿਹੇ ਦੋ ਚਾਰ ਮਹੀਨਿਆਂ ਤੋਂ ਚੱਲ ਰਹੇ ਨੇ, ਉਹ ਵੀ ਬੰਦ ਹੋ ਗਏ ਨੇਗੇ।
ਅੱਛਾ ਜੀ।
ਪਾਣੀ ਅੱਗੇ ਜਾ ਹੀ ਨਹੀਂ ਰਿਹਾ, ਸਾਰਿਆਂ ਦੇ ਘਰਾਂ 'ਚ ਪਾਣੀ ਆ ਰਿਹਾ ਵਾ ਹੁਣ।
ਮੇਨ ਚੀਜ਼ ਇਹ ਆ ਵੀ ਤੁਸੀਂ ਲੇਡੀਜ਼ ਘਰੇ ਰਹਿਣਾ ਹੁੰਦਾ, ਕਿੰਨਾ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ?
ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ, ਬਦਬੂ ਪੂਰੀ ਆਉਂਦੀ ਆ, ਬੈਠਾ ਵੀ ਨਹੀਂ ਜਾਂਦਾ ਹੈਗਾ। ਜੇ ਥੋੜਾ ਜਿਹਾ ਪਾਣੀ ਵੱਧ ਚੱਲ ਜਾਂਦਾ ਵਾ ਤਾਂ ਸਾਨੂੰ ਇਹ ਹੁੰਦਾ ਵੀ ਬਾਥਰੂਮਾਂ 'ਚ ਜਾਂ ਰਸੋਈ 'ਚ ਨਾ ਸਾਡੀ 'ਚ ਪਾਣੀ ਆ ਜਾਵੇ।
ਜੀ ਕੀ ਕਹਿਣਾ ਚਾਹੁੰਦੇ ਮਾਤਾ ਜੀ?
ਹਾਂਜੀ ਭੈਣ ਜੀ, ਬੋਲੋ, ਤੁਹਾਡਾ ਤੁਹਾਡੇ ਮਸਲਾ, ਤੁਹਾਡੇ ਘਰ ਦਾ ਮਸਲਾ ਜੀ।
ਹਾਂਜੀ ਸਾ- ਹਾਂਜੀ, ਸਾਨੂੰ ਬਹੁਤ ਦਿੱਕਤ ਆ ਗਲੀ ਦੇ ਵਿੱਚ, ਲੰਘ ਨਹੀਂ ਹੁੰਦਾ, ਸਾਰੇ ਸੀਵਰੇਜ ਬਹਿ ਗਏ ਆ।
ਜੀ
ਹਜੇ ਇੱਕ ਮਹੀਨਾ ਹੋਇਆ ਸੀਵਰੇਜ ਪਾਇਆ ਨੂੰ, ਹੁ- ਹੁਣੇ ਚਾਲੂ ਕੀਤੇ ਆ।
ਜੀ।
ਹਾਂਜੀ, ਇਹ ਦੇਖ ਲਓ ਵੀ ਤੁਹਾਡੇ ਸਾਹਮਣੇ ਆ, ਸਾਰੇ ਬਹਿ ਗਿਆ, ਗੱਡੀ ਵੀ ਨਹੀਂ ਲੰਘਦੀ, ਨਾ ਸਕੂਟਰ ਤੇ ਵੀ ਨਹੀਂ ਬੰਦਾ ਲੰਘ ਸਕਦਾ।
ਉਹਦੇ ਵਿੱਚ ਹੀ ਮੈਂ ਦੱਸਦਾ,
ਹਾਂਜੀ, ਪੈਦਲ ਉਹ ਪੈਦਲ।
ਹਾਂਜੀ
ਉਹ ਪਿੱਛੇ ਨਾ ਉਹ ਆਪਣਾ ਇੰਜਣ ਚੱਲ ਰਿਹਾ ਵਾ, ਹਜੇ ਚਾਰ ਮਹੀਨੇ ਨਹੀਂ ਹੋਏ ਆਪਣਾ ਸੀਵਰੇਜ ਚਾਲੂ ਹੋਏ ਨੂੰ, ਤੇ ਇੰਜਣ ਲਾ ਕੇ ਹੁਣ ਪਾਣੀ ਕੱਢੀ ਜਾਂਦੇ ਅਸੀਂ।
ਜੀ।
ਇੰਨੇ ਕੁ ਔਖੇ ਆ ਲੋਕ, ਮੈਂ ਦੱਸ ਨਹੀਂ ਸਕਦਾ।
ਅੱਛਾ ਜੀ, ਇਹ ਤੁਸੀਂ ਆਪਣੇ ਪੱਧਰ ਤੇ ਕਰਾਇਆ ਕਿ ਸਰਪੰਚ ਸਾਹਿਬ ਕਰਾ ਰਹੇ ਆ?
ਨਹੀਂ, ਇਹ ਜਿਹੜੀ ਗ੍ਰਾਂਟ ਆਈ, ਸਾਰੇ ਮਹੱਲਿਆਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ ਸੀ, ਉਹ ਕਾਂਗਰਸ ਦੇ ਦਾਖਲ ਸਾਹਿਬ ਨੇ ਤੇ ਕਿਸੇ ਦੀ ਗ੍ਰਾਂਟ ਪਾਈ ਸੀਗੀ, ਤੇ ਉਹ ਵੀ ਸਾਡੀ ਪੂਰੀ ਨਹੀਂ ਖਰਚੀ ਉਹਨਾਂ ਸਰਪੰਚ ਨੇ ਜਿਹਨੇ ਲਾਇਆ।
ਜੀ।
ਬਸ ਆਹੀ ਗਲੀ ਦਾ ਸੀਵਰੇਜ ਹੀ ਪਾਇਆ ਇਕੱਲਾ, ਸਾਡਾ ਉਧਰ ਸਾਰਾ ਏਰੀਆ ਕਵਰ ਹੁੰਦਾ ਸੀਗਾ, ਪਰ ਪਹਿਲਾਂ ਤਾਂ ਅੱਜ ਤੱਕ ਪੱਚੀ ਤੀਹ ਸਾਲ ਚ ਤੇ ਅੱਟੀ ਨਹੀਂ ਲਾਈ ਉਹਨਾਂ ਨੇ।
ਹੂੰ
ਅਸੀਂ ਮਿਹਨਤ ਕਰਕੇ ਆਦਾ ਸਿੱਧਾ ਸੀਵਰੇਜ ਪਾਇਆ ਸੀ।
ਇਹ ਇਨਕੁਆਰੀ ਹੋਣੀ ਚਾਹੀਦੀ ਆ ਵੀ ਕਿੰਨੇ ਪੈਸੇ ਆਏ ਆ ਗਲੀ 'ਚ, ਕਿੰਨੇ ਲੱਗੇ ਆ, ਗੜਕਾ ਕਿੱਥੇ ਗਿਆ, ਇਹਦੇ ਵਿੱਚ ਜਿਹੜਾ ਸੀਵਰੇਜ ਨਹੀਂ ਪਿਆ ਪੈਪ ਉਹ ਕਾਹਤੋਂ ਖਾਲੀ ਛੱਡੇ ਗਏ? ਇਹ ਲੋਕਾਂ ਦੇ ਨਾਲ ਇਨਸਾਫ ਹੋਣਾ ਚਾਹੀਦਾ। ਸਰਪੰਚ ਨੇ ਆਪਦੇ ਘਰੋਂ ਰੁਪਈਏ ਨਹੀਂ ਲਾਏ, ਇਹ ਗਵਰਨਮੈਂਟ ਦੇ ਭਗਵੰਤ ਮਾਨ ਜਿਹੜੀ ਕਹਿੰਦੇ ਅਸੀਂ ਇਮਾਨਦਾਰ ਸਰਕਾਰ ਆ, ਉਹਦਾ ਪੈਸਾ ਆਇਆ ਔਰ ਜਿੰਨੇ ਪੈਸੇ ਪਾਏ ਸੀ ਸਾਡੀ ਕਲੋਨੀ ਨੂੰ।
ਭਗਵੰਤ ਮਾਨ ਸਾਹਿਬ ਦਾ ਤਾਂ ਖਾਸ ਇਹ ਹੁੰਦਾ ਵੀ ਕੋਈ ਵੀ ਤੁਹਾਡੇ ਜਿਹੜੀ ਗ੍ਰਾਂਟ ਆਈ ਆ ਉਹਨੂੰ ਜੇ ਮਿਸਯੂਜ਼ ਕਰਦਾ ਤਾਂ ਮੇਰੇ ਤੱਕ ਗੱਲ ਪਹੁੰਚ ਕਰੋ। ਕੀਤੀ ਸੀ ਗੱਲ
ਅਸੀਂ ਤਾਂ ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਉਹਨਾਂ ਕੋਲੇ ਗੱਲ ਪਹੁੰਚਾਉਣੀ ਚਾਹੁੰਦੇ ਆ, ਪ੍ਰਸ਼ਾਸਨ ਅਧਿਕਾਰੀ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਇਨਕੁਆਰੀ ਹੋਣੀ ਚਾਹੀਦੀ ਆ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ।
ਉਹਨਾਂ ਦੇ
ਭਗਵੰਤ ਮਾਨ ਸਾਹਿਬ ਨੂੰ ਤੁਹਾਡੇ ਮੀਡੀਆ ਰਾਹੀਂ ਅਸੀਂ ਇਹੀ ਬੇਨਤੀ ਕਰਦੇ ਆ ਬਈ ਜੋ ਘਟੀਆ ਮਟੀਰੀਅਲ ਵਰਤਿਆ ਇਹਦੇ ਵਿੱਚ ਜੋ ਵੀ ਹੈਗਾ, ਲੋਕ ਬੁਰੀ ਤਰ੍ਹਾਂ ਇੱਥੇ ਜ਼ਖਮੀ ਹੁੰਦੇ ਆ, ਡਿੱਗਦੇ ਆ, ਪਾਣੀ ਚਾਲੂ ਨਹੀਂ ਹੁੰਦਾ।
ਬਹੁਤ ਬਹੁਤ ਘਟੀਆ ਮਟੀਰੀਅਲ ਵਰਤਦੇ ਹੁੰਦੇ।
ਤੁਹਾਡੇ ਸਾਹਮਣੇ ਜੋ ਮੂਵੀ ਰਾਹੀਂ ਦੇਖ ਰਹੇ ਆ, ਪੈਪ ਹੀ ਹੈ ਨਹੀਂ, ਪੈਪ ਉੱਡ ਗਏ। ਇਹ ਜਿਹੜੇ ਅਧਿਕਾਰੀ ਜ਼ਿੰਮੇਵਾਰ ਆ ਉਹਨਾਂ ਨੂੰ ਵੀ ਨਾਲ ਹੀ ਬਰਾਬਰ ਦੇ ਦੋਸ਼ੀ ਆ।
ਇੱਕ ਦੋ
ਸਰਪੰਚਨੀ ਦੇ ਨਾਲ ਮਿਲ ਕੇ ਉਹਨਾਂ ਨੇ ਗ੍ਰਾਂਟ ਖਾਧੀ ਆ, ਉਹਨਾਂ ਦੀ ਵੀ ਅਧਿਕਾਰੀਆਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ।
ਇੱਕ ਦੋ ਵਾਰੀ ਨਾ ਬੰਦੇ ਰਾਤ ਨੂੰ ਹਨੇਰਾ ਹੁੰਦਾ ਜੀ, ਜਦੋਂ ਸੀਵਰੇਜ ਬਹਿ ਜਾਂਦਾ, ਟੋਆ ਪੈ ਜਾਂਦੇ ਗੋਡੇ ਗੋਡੇ, ਕਈ ਵਾਰ ਬੰਦੇ ਡਿੱਗ ਕੇ ਸੱਟਾਂ ਖਾਂਦੇ।
ਜੀ ਜੀ। ਆਹ ਆਹ ਹੁਣ ਸੀਵਰੇਜ ਤੁਸੀਂ ਸਾਰੇ ਖੁੱਲੇ ਰੱਖੇ ਹੋਏ ਆ, ਜੇ ਕੋਈ ਰਾਤ ਨੂੰ ਇੱਥੇ ਕੋਈ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ ਇਹ ਚੀਜ਼ ਦਾ?
ਉਹ ਅਸੀਂ ਆਪ ਨਹੀਂ, ਉਹਦਾ ਢੱਕਣ ਖੋਲ ਕੇ ਆਪਾਂ ਹੁਣ ਲੱਗੇ ਤਿੰਨ ਚਾਰ ਦਿਨ ਦੇ ਠੀਕ ਕਰਨ ਲੱਗੇ ਹੋਏ ਆ ਅਸੀਂ ਸਾਰੇ ਸਾਰੇ ਰਲ ਕੇ।
ਜੀ ਜੀ
ਚਾਰ ਪੰਜ ਦਿਨ ਹੋ ਗਏ ਅਸੀਂ ਬਹੁਤ ਪਰੇਸ਼ਾਨੀ ਚ ਆ। ਬਾਕੀ ਜਿੱਥੋਂ ਸੀਵਰੇਜ ਬਹਿ ਜਾਂਦਾ ਨਾ ਆਪਦੇ ਆਪ ਹੀ, ਮੀਂਹ ਪੈ ਜਾਂਦਾ ਗੋਡੇ, ਉਹ ਰਾਤ ਨੂੰ ਕਿਵੇਂ ਹਨੇਰਾ ਹੁੰਦਾ, ਬੰਦਾ ਕੋਈ ਵਿੱਚ ਡਿੱਗ ਕੇ ਬਹੁਤ ਲੋਕਾਂ ਨੇ ਸੱਟਾਂ ਖਾਧੀਆਂ, ਟੋਇਆਂ ਦੇ ਵਿੱਚ ਸਕੂਟਰੀਆਂ ਵੜ ਜਾਂਦੀਆਂ ਲੋਕਾਂ ਦੀਆਂ।
ਜੀ ਜੀ।
ਤੇ ਉਹ ਹੁਣ ਕੀ ਉਹਦਾ ਹੱਲ ਹੋਊ?
ਸੋ ਮਹੱਲਾ ਵਾਸੀ ਪੂਰੇ ਤੰਗ ਹੋਏ ਆ ਜੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਵੀ ਗੁਹਾਰ ਲਾ ਰਹੇ ਆ ਜੀ।
ਕਿੰਨੇ ਰੁਪਏ?
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਇਹ ਕਹਿੰਦਾ ਜੀ, ਜਿਹੜਾ ਇਹ ਕੰਮ ਹੋਇਆ ਬਹੁਤ ਘਟੀਆ ਕੰਮ ਹੋਇਆ ਤੇ ਇੱਕ ਸਾਲ ਹੋਇਆ ਨਹੀਂ ਹਜੇ ਇਹਨੂੰ ਬਣੀ ਨੂੰ, ਸਾਰੀ ਸੜਕ ਬਹਿ ਗਿਆ।
ਜੀ
ਜਿਹੜਾ ਇਹਦੇ ਥੱਲੇ ਗਟਕਾ ਪਾਣਾ ਸੀਗਾ ਉਹ ਬਿਲਕੁਲ ਨਹੀਂ ਪਾਇਆ ਗਿਆ।
ਤੁਸੀਂ ਉਹ ਵੀ
ਜੀ।
ਹੁਣ ਅਸੀਂ ਆਪਦੇ ਪੱਧਰ ਤੇ ਕੰਮ ਕਰਾਉਣੇ ਆ।
ਗੜਕਾ ਤਾਂ ਦੂਰ ਦੀ ਗੱਲ ਹੈ ਜੀ, ਪੈਪ ਵੀ ਹੈ ਨਹੀਂ ਵਿੱਚ ਜਿਹੜਾ ਜਿਹਦੇ ਵਿੱਚ ਨਹੀਂ ਪਾਣੀ ਜਾਣਾ ਵਾ।
ਹਾਂਜੀ ਹਾਂਜੀ, ਗ- ਗਟਕਾ ਵੀ ਹੈ ਨਹੀਂਗਾ, ਪੈਪ ਵੀ ਹੈ ਨਹੀਂਗੇ। ਮੇਰੇ ਦੋ ਘਰ ਹੈ, ਦੋਨਾਂ ਘਰਾਂ ਦੇ ਮੂਹਰੇ ਪੈਪ ਹੈ ਨਹੀਂ ਸੀਗਾ, ਅਸੀਂ ਆਪਦੇ ਲੈਵਲ ਤੇ ਪਵਾਇਆ, ਇੱਧਰ ਵੀ ਉੱਧਰ ਵੀ।
ਉਹ ਅਸੀਂ ਆਪ ਇਹ ਟੋਟਾ ਪਾਇਆ, ਉੱਥੇ ਵੀ ਟੋਟਾ।
ਠੀਕ ਹੈ।
ਤੇ ਫਿਰ ਜਿਹੜੇ ਸਰਪੰਚ ਦੀ ਕੀ ਜ਼ਿੰਮੇਵਾਰੀ ਹੋਈ ਜੀ, ਉਹਨਾਂ ਨੇ ਜਿਹੜਾ ਕੰਮ ਕਰਾਇਆ ਵਾ?
ਸਰਪੰਚ ਨੂੰ ਤਾਂ ਇਹ ਕਹਿੰਦੇ ਜੀ ਮੈਨੂੰ ਸਰਪੰਚ ਸਾਹਿਬ, ਮੈਂ ਉਹਨੂੰ ਕਹਿਣਾ ਕਹਿੰਦਾ ਸਰਪੰਚ ਗੱਲ ਸੁਣ, ਇਹ ਮੈਨੂੰ ਸਰਪੰਚ ਸਾਹਿਬ ਕਿਉਂ ਨਹੀਂ ਕਿਹਾ? ਹਾਲਾਂਕਿ ਮੈਂ ਬਿਜਲੀ ਬੋਰਡ ਚੋਂ ਜੇਈ ਰਿਟਾਇਰ ਹੋਇਆ, ਮੇਰੇ ਨਾਲ ਥੱਲੇ ਉਹਦਾ।
ਜੀ।
ਉਹ ਸਾਨੂੰ ਕਹਿੰਦਾ ਸਾਨੂੰ ਰਿਸਪੈਕਟ ਨਾ ਬੁਲਾਓ।
ਨਹੀਂ ਨਹੀਂ, ਸਰਪੰਚ ਤਾਂ ਕਹਿੰਦੇ ਯਾਰ ਤੁਹਾਡੇ ਤੁਸੀਂ ਸਾਡੇ ਪਿੰਡ ਦੇ ਵਾਸੀ ਹੋਈ ਨਹੀਂ ਗੇ।
ਇੱਥੇ ਤੱਕ ਵੀ ਉਹਨਾਂ ਦੀ ਘਟੀਆ ਸੋਚ ਆ। ਹਾਂ।
ਸਹੀ ਗੱਲ ਦੱਸਾਂ, ਉਹ ਤਾਂ ਕਹਿੰਦੇ ਬਿਜਲੀ ਘਰ ਵਾਲੇ ਸਾਡੇ ਪਿੰਡ ਦੇ ਕੋਲ ਲੱਗਦੇ ਹੀ ਨਹੀਂ।
ਜੀ।
ਅਸੀਂ ਵੋਟਾਂ ਹੁਣ ਸਾਡੀਆਂ ਅਹ, ਉੱਥੇ ਮੇਰੀਆਂ ਮੇਰੀਆਂ ਗੱਲ ਸੁਣ, ਸਾਡੀਆਂ ਤੱ- ਤੱਪੜ ਪਿੰਡ ਆ ਜਿਹੜਾ, ਉਹਦੀਆਂ ਵੋਟਾਂ ਵੀ ਬੋਤਲ ਵਾਲੇ ਪੈਂਦੀਆਂ, ਬਿਜਲੀ ਘਰ ਕਲੋਨੀ ਦੀਆਂ ਬੋਤਲੇ ਪੈਂਦੀਆਂ, ਪਿੰਡ ਦੇ ਬਰਾਬਰ ਸਾਡੀਆਂ ਵੋਟਾਂ ਹੋਣਗੀਆਂ।
ਤੁਹਾਡੀਆਂ ਵੋਟਾਂ ਜਿਹੜੀਆਂ ਸਾਰੀਆਂ ਬੋਤਲਾਂ 'ਚ ਪੈਂਦੀਆਂ ਜੀ।
ਸਾਡੀ ਜਿਹੜੀ ਗ੍ਰਾਂਟ ਆਉਂਦੀ ਉਹ ਪਰਸੈਂਟੇਜ ਦੇ ਹਿਸਾਬ ਨਾਲ ਆਉਂਦੀ, ਆਬਾਦੀ ਦੇ ਹਿਸਾਬ ਨਾਲ।
ਇਸ ਦੇ ਸੰਬੰਧ ਵਿੱਚ ਤੁਸੀਂ ਕੋਈ ਕਾ- ਕਾਰਵਾਈ ਜਾਂ ਕੋਈ ਕੰਪਲੇਂਟ ਦਿੱਤੀ ਹੈ ਕਿਸੇ ਨੂੰ?
ਹੈ ਤੇ
ਅੱਜ ਤੁਹਾਡੇ ਮੀਡੀਆ ਰਾਹੀਂ ਜਦੋਂ ਪਾਣੀ ਸਾਡੇ ਬੋਰ ਚੱਲਦਾ ਵਾ ਜੀ, ਅਸੀਂ ਮਤਲਬ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਬੈਕ ਮਤਲਬ ਬੋਰ ਚੱਲੀ ਜਾਂਦਾ, ਪਾਣੀ ਕੱਢਦੇ ਆ।
ਉਹ ਦੇਖੋ ਜਾ ਕੇ, ਨਿਗਾਹ ਮਾਰੋ ਤੁਸੀਂ ਥੋੜਾ। ਹਾਂ,
ਇਹ ਜਿਹੜੇ ਪੈਪ ਹੀ ਨਹੀਂ ਪਾਏ, ਜ਼ਿੰਮੇਵਾਰੀ ਸਰਪੰਚ ਦੀ ਹੋਰ ਕਾਹਦੀ ਆ? ਹੋਰ ਜ਼ਿੰਮੇਵਾਰੀ ਕਿਹਦੀ ਹੁੰਦੀ ਆ?
ਨਿਗਾਹ ਤਾਂ ਉਹਨਾਂ ਨੇ ਧਿਆਨ ਤਾਂ ਉਹਨਾਂ ਨੇ ਰੱਖਣਾ ਸੀਗਾ ਨਾ।
ਸਰਪੰਚ ਕਾਸ ਨੂੰ ਬਣਦਾ ਬੰਦਾ। ਇਹ ਲੱਖਾਂ ਰੁਪਈਆ ਖਾ ਗਈ ਸਰਪੰਚ ਨੇ, ਨਾ ਖੜਕਾ ਪਾਇਆ ਨਾ ਪੈਪ ਪਾਏ ਆ। ਇਹ ਲੋਕਾਂ ਨਾਲ ਦੁਸ਼ਮਣੀ ਲੈਣਾ, ਇਹ ਲੋਕਾਂ ਨਾਲ ਦੁਸ਼ਮਣੀ ਲੈਣ। ਇਨਕੁਆਰੀ ਹੋਣੀ ਚਾਹੀਦੀ ਆ ਅਸੀਂ ਕਹਿੰਦੇ।
ਸੋ ਮਹੱਲੇ ਵਾਲੇ ਮਹੱਲੇ ਵਾਸੀ ਪੂਰੇ ਨਾਰਾਜ਼ ਆ ਜੀ। ਸੋ ਆਪਣੇ ਤੌਰ ਤੇ ਵੀ ਉਹਨਾਂ ਵੱਲੋਂ ਕੰਪਲੇਂਟ ਕਹਿੰਦੇ ਸੀ ਅਸੀਂ ਇਸ ਮਸਲੇ ਦੇ ਉੱਤੇ ਸਰਕਾਰ ਤੱਕ ਕੰਪਲੇਂਟ ਪਹੁੰਚਦੀ ਜ਼ਰੂਰ ਕਰਾਂਗੇ। ਸਾਰਾ ਮਹੱਲਾ ਆ, ਲੇਡੀ ਖਾਸ ਤੌਰ ਤੇ ਜਿਹੜੀਆਂ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਆਪਣੇ ਘਰਾਂ 'ਚ ਕੰਮ ਕਰਦੀਆਂ ਹੁੰਦੀਆਂ, ਉਹਨਾਂ ਨੂੰ ਵੀ ਇਸ ਅ, ਚੀਜ਼ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਸੋ ਆਪਣੇ ਤੌਰ ਤੇ ਜੇਸੀਬੀ ਲਗਾ ਕੇ ਇਹ ਪੱਟ ਪਟਈਆ ਕਰਕੇ ਇਹ ਮਹੱਲੇ ਵਾਸੀ ਆਪਣੇ ਤੌਰ ਤੇ ਕੁਛ ਨਾ ਕੁਛ ਕਰਾ ਰਹੇ ਆ ਵੀ ਇਹਨੂੰ ਕੋਈ ਨਾ ਕੋਈ ਰਾਹਤ ਮਹਿਸੂਸ ਹੋਵੇ। ਸੋ ਜ਼ਿੰਮੇਵਾਰ ਅਧਿਕਾਰੀਆਂ ਤੇ ਇਸ ਚੀਜ਼ ਦੀ ਕਾਰਵਾਈ ਹੋਣੀ ਚਾਹੀਦੀ ਹੈ, ਮਹੱਲਾ ਵਾਸੀਆਂ ਨੇ ਆਪਣੇ ਅਹ, ਵਿਚਾਰਾਂ ਵਿੱਚ ਕਿਹਾ ਵਾ। ਸੋ ਆਉਣ ਵਾਲੇ ਟਾਈਮ ਵਿੱਚ ਕੀ ਕਾਰਵਾਈ ਹੋਊਗੀ ਉਹ ਦੇਖਣਾ ਹੋਊਗਾ। ਭਗਵਾਨ ਸਿੰਘ ਭੰਗੂ ਤੇ ਜਗਰੂਪ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ daily jagraon news.
ਉਧਰ ਬੋਰ ਚੱਲਦਾ ਵੀ ਦਿਖਾ ਦਿਓ।
ਸੋ ਮੋਟਰ ਮੋਟਰ ਚੱਲ ਰਹੀ ਹੈ ਜੀ, ਮੋਟਰ ਤਾਂ ਨਾਲ ਤੇ ਲਗਾ ਕੇ ਪਾਣੀ ਜਿੰਨਾ ਕੁ ਹੋ ਸਕਦਾ ਪਾਣੀ ਇਸ ਅਹ, ਗਟਰਾਂ ਤੇ ਸਾਫ਼ ਕੀਤਾ ਜਾ ਰਿਹਾ, ਪਰ ਘਰ ਵਾਲਿਆਂ ਦੇ ਵੀ ਇਸ ਵਿੱਚ ਕਹਿਣਾ ਵਾ ਵੀ ਅਸੀਂ ਇੱਥੇ ਸਵੇਰੇ ਸ਼ਾਮ ਰਹਿਣਾ ਹੁੰਦਾ ਵਾ, ਇੰਨਾ ਜ਼ਿਆਦਾ ਸਮੈਲ ਆ ਰਹੀ ਹੈ ਇਸ ਪਾਣੀ ਤੋਂ, ਘਰ ਵਾਲੇ ਵੀ ਔਖੇ ਆ। ਪੁੱਛਦੇ ਆ ਕੀ ਗੱਲ। ਹਾਂਜੀ ਬਾਈ, ਕੀ ਕਹਿਣਾ ਚਾਹੁੰਦੇ ਆ?
ਕੱਲ ਕੱਲ ਲਾਈ ਆ ਵੀਰੇ, ਪੰਜ ਛੇ ਘੰਟੇ ਪਿੱਛੇ ਲਾਤੀ ਇਹਨਾਂ ਨੇ, ਜਮਾ ਬਹਿਣ ਵਾਲਾ ਹੋ ਗਿਆ ਸੀਗਾ।
ਜੀ।
ਫਿਰ ਕਹਿ ਕਹਾ ਕੇ ਫਿਰ ਹੁਣ ਇੱਧਰ ਮੂਹਰੇ ਲਾਤੀ ਇਹਨਾਂ ਨੇ, ਰਾਤ ਪੰਜ ਛੇ ਘੰਟੇ ਮੋਟਰ ਚੱਲੀ, ਹੁਣ ਫਿਰ ਦਿਨੇ ਆ ਕੇ ਹੁਣ ਫਿਰ ਚਲਾਤੀ ਜੀ।
ਜੀ
ਹੁਣ ਦੱਸੋ ਸਾਡਾ ਕਸੂਰ ਕੀ ਆ?
ਜੀ। ਸੋ ਘਰੇ ਇੱਥੇ ਬੈਠਿਆਂ ਨੂੰ ਸਮੈਲ ਮਾਰਦੀ ਹੈ ਕੋਲੇ ਖੜੇ।
ਬਹੁਤ ਜ਼ਿਆਦਾ ਮਾਰਦੀ ਸਮੈਲ ਯਾਰ, ਬੱਚੇ ਬਿਮਾਰ ਹੋ ਗਏ, ਮੁੜ ਕੇ ਅਸੀਂ ਕਿੱਥੇ ਲੈ ਕੇ ਭੱਜਾਂਗੇ?
ਜੀ। ਸੋ ਮਹੱਲਾ ਵਾਸੀ ਵੀ ਇਸ ਸਮੈਲ ਤੋਂ ਜ਼ਿਆਦਾ ਦੁਖੀ ਆ। ਉਹਨਾਂ ਦਾ ਵੀ ਕਹਿਣਾ ਵਾ ਵੀ ਸਾਡੇ ਹਰੇਕ ਦੇ ਘਰ ਦੇ ਮੂਹਰੇ ਜਦੋਂ ਵੀ ਪਾਣੀ ਸੜਦਾ ਵਾ, ਕਿਤੇ ਪਾਸੇ ਆਸੇ ਸਿੱਟਿਆ ਜਾਵੇ ਪਾਣੀ, ਬਹੁਤ ਜ਼ਿਆਦਾ ਸਮੈਲ ਆਉਂਦੀ ਹੈ, ਇੱਥੇ ਖੜ ਵੀ ਨਹੀਂ ਹੋ ਰਿਹਾ ਵਾ। ਸੋ ਉਹ ਵੀ ਇਸ ਮਸਲੇ ਤੋਂ ਬਹੁਤ ਜ਼ਿਆਦਾ ਤੰਗ ਆ।
ਨਿੱਕੇ ਨਿੱਕੇ ਜਵਾਕ।